ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਦੇਖੋ ਕਿੰਨੀ ਸੋਹਣੀ ਕੁੜੀ ਮੈਨੂੰ ਦੇਖ ਰਹੀ ਆ, ਹੈਲੋ ਕਿਊਟੀ ਪਾਈ। ਸੋ ਹੋਰ ਕਿੱਦਾਂ ਹੋ ਸਾਰੇ ਜਾਣੇ, ਠੀਕ ਠਾਕ ਹੋ? ਪਹੁੰਚੇ ਹਾਂ ਜੀ ਆਪਾਂ ਕੇਕੇ ਬਿਊਟੀ ਜ਼ੋਨ, ਜਿਹੜਾ ਇੱਥੇ ਹੈਗਾ ਮਾਲ, ਸੌਰੀ ਆਪਣਾ ਸਲੂਨ। ਤੁਸੀਂ ਮੂਹਰੇ ਮੇਰੇ ਦੇਖੇ ਹੋਣੇ ਆ ਕਲਿੱਪ, ਇੱਕ ਸਲੋ ਮੋਸ਼ਨ ਦੇ ਵਿੱਚ ਮੈਂ ਲਿੱਤੇ ਆ ਤੇ ਸਰਪ੍ਰਾਈਜ਼ ਦੇਣ ਆਈ ਆ। ਪਾਪਾ ਤਾਂ ਮੈਂ ਦੋ ਕੁ ਦਿਨ ਬੂਆ ਕੋਲ ਰਹੀ ਸੀ ਤੇ ਪਾਪਾ ਨੂੰ ਇੱਧਰ ਸੀਗਾ ਕੰਮ ਚੰਡੀਗੜ੍ਹ, ਤਾਂ ਕਰਕੇ ਉਹ ਮੈਨੂੰ ਇੱਥੇ ਡ੍ਰੌਪ ਕਰ ਗਏ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ, ਪਤਾ ਨਹੀਂ ਹੈ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਾਂ ਰਾਜ਼ ਦੀ, ਖੜੋ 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 ਖੜੋ, ਕਿੱਥੇ ਆ ਕਿੱਥੇ ਆ ਕਿੱਥੇ ਆ ਕਿੱਥੇ ਆ ਕਿੱਥੇ ਆ, ਅ ਰਾਈਟ, ਆ ਦੇਖੋ ਭਾਈ, ਤੇ ਲੈ ਕੇ ਆਈ ਹਾਂ ਜੀ ਰੱਖੜੀ, ਕਿਉਂਕਿ ਲਾਈਵ ਦੇ ਵਿੱਚ ਹੋਇਆ ਸੀ ਕਿ ਤੂੰ ਮੇਰੇ ਰੱਖੜੀ ਨਹੀਂ ਬੰਨਣੀ ਹੈਗੀ, ਤਾਂ ਮੈਂ ਅੱਜ ਰੱਖੜੀ ਦਾ ਗਿਫਟ ਲੈ ਕੇ ਆਈ ਹਾਂ ਵੀ ਅੱਜ ਮੈਂ ਤੁਹਾਡੀ ਰੱਖੜੀ ਬੰਨਾਂਗੀ। ਤੇ ਇਸ ਕਰਕੇ ਸੋ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਪੇਜ ਨੂੰ ਜ਼ਰੂਰ ਫੋਲੋ ਕਰ ਦਿਓ। ਤੇ ਆਪਾਂ ਹੁਣ ਚੱਲਦੇ ਹਾਂ ਜੀ, ਬੈਕ ਕੈਮਰਾ ਕਰਦੇ ਹਾਂ ਜੀ ਔਨ, ਦਿੰਦੇ ਹਾਂ ਜੀ ਅੰਦਰ ਬੂਆ ਨੂੰ ਜਾ ਕੇ ਸਰਪ੍ਰਾਈਜ਼।
ਮੈਂ ਕਹਿੰਦੀ ਪੌੜੀਆਂ ਦੇ ਉੱਪਰ ਵੀ
ਕੇ ਕੇ ਬਿਊਟੀ ਜ਼ੋਨ ਦਾ ਲੱਗ ਗਿਆ ਸਟੱਡੀ ਇਨ ਯੂ ਐਸ ਏ। ਅੱਗੇ ਹੈਗੇ ਜੀ ਆਪਣਾ ਇਮੀਗ੍ਰੇਸ਼ਨ ਵਾਲੇ, ਤੇ ਇੱਥੇ ਬਹੁਤ ਸੋਹਣੀਆਂ ਸੋਹਣੀਆਂ ਪਿਕਚਰਸ ਵਗੈਰਾ ਵੀ ਲਗਾਈਆਂ ਹੋਈਆਂ। Beauty comes from the inside, ਠੀਕ ਆ। ਹੇਅਰ ਸਲੂਨ ਇੱਥੇ ਦੱਸਿਆ ਵਾ ਵੀ ਆ ਵੀ ਆਹ ਕੰਮ ਹੋ ਸਕਦੇ ਆ। ਤੇ ਬਿਊਟੀ ਜ਼ੋਨ ਆ ਦੇਖੋ ਕਿੰਨਾ ਸੋਹਣਾ, makeup, skin, hair, nails. ਮੋਨਲੀ ਗੱਲ ਮੇਨਲੀ ਗੱਲ ਇਹ ਹੁੰਦੀ ਹੈ ਕਿ ਜਦੋਂ ਅਸੀਂ ਐਂਟਰ ਕਰਦੇ ਨਾ, ਸਾਨੂੰ ਵਧੀਆ ਵਧੀਆ ਜਿਹਾ ਨੇਚਰ ਮਿਲ ਜਵੇ, ਬੰਦਾ ਹੱਸਦਾ ਮਿਲ ਜਵੇ ਤੇ ਥੋੜ੍ਹੀ ਜਿਹੀ ਸਾਫ ਸਫਾਈ ਮਿਲ ਜਵੇ ਨਾ, ਸਾਡੀ ਵੈਸੇ ਹੀ ਰੂਹ ਖੁਸ਼ ਹੋ ਜਾਂਦੀ ਆ, ਠੀਕ ਹੈ। ਸੋ ਤੁਸੀਂ ਵੀ ਜ਼ਰੂਰ ਇੱਥੇ ਵਿਜ਼ਿਟ ਕਰਨਾ। ਹੁਣ ਆਪਾਂ ਚੱਲਦੇ ਹਾਂ ਜੀ ਅੰਦਰ।
तो ये क्लीन करके रखे हुए सारे साफ करके और इनर मास्क भी रख दो, इधर रख दो।
ਇੱਧਰ ਹੈਲੋ ਬੁਆ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ ਹਾਲ ਚਾਲ ਏ, ਠੀਕ ਠਾਕ ਹੋ? ਕਿਉਂ ਮੈਂ ਏਦਾਂ ਹੀ ਆਣਾ ਹੁੰਦਾ, ਮੈਨੂੰ ਨਾ ਐਕਸਪ੍ਰੈਸ਼ਨ ਦੇਖਣੇ ਤੁਹਾਡੇ ਬਹੁਤ ਸੋਹਣੇ ਲੱਗਦੇ ਆ
ਨਹੀਂ, ਤੂੰ ਹਰ ਵਾਰ ਏਦਾਂ ਹੀ ਆਣਾ ਹੁੰਦਾ ਹੈ। ਇਹ ਜਿਹੜੇ ਆ ਫੋਨ ਦਿੱਤੇ ਹੋਏ ਨੇ ਨਾ, ਕਾਲਿੰਗ ਵਾਸਤੇ ਦਿੱਤੇ ਹੋਏ ਨੇ।
ਯਾਰ। ਮੈਨੂੰ ਐ ਹੁੰਦਾ ਤੁਹਾਨੂੰ ਸਰਪ੍ਰਾਈਜ਼ ਦਵਾਂ, ਤੁਸੀਂ ਕਹੋ ਮੇਰਾ ਪੁੱਤ ਆ ਗਿਆ ਭਾਈ, ਮੇਰੀ ਧੀ ਆ ਗਈ। ਮੈਨੂੰ ਇਹ ਚੀਜ਼ ਹੁੰਦੀ ਆ ਵੀ ਤੁਸੀਂ ਖੁਸ਼ ਹੋਵੋਗੇ।
ਮੇਰਾ ਬੱਚਾ ਆ ਗਿਆ ਹੈ।
ਹੋਰ ਠੀਕ ਠਾਕ ਹੋ?
ਸੋਨਾ ਪੁੱਤ। ਹਾਂ, ਵਧੀਆ ਵਧੀਆ। ਕੌਣ ਛੱਡ ਕੇ ਗਿਆ ਪਹਿਲਾਂ ਮੈਨੂੰ ਇਹ ਦੱਸ।
ਹੂੰ ਪਾਪਾ ਦੱਸ ਕੇ ਪਾਪਾ ਗਏ ਆ, ਪਾਪਾ ਨੂੰ ਅੱਗੇ ਨਾ ਕੰਮ ਸੀ ਲੈਪਟਾਪ ਦਾ ਕੁਛ, ਤਾਂ ਫਿਰ ਮੈਂ ਥੋੜਾ ਜਿਹਾ ਕਿਹਾ ਵੀ ਮੈਂ ਜਾਣਾ ਚਾਹੁੰਦੀ ਆ ਬੂਆ ਕੋਲ।
ਹੂੰ ਹੂੰ
ਉਹ ਕਹਿੰਦੇ ਚੱਲ ਕੋਈ ਨਹੀਂ ਤੂੰ ਜਾ ਆ। ਤਾਂ ਮੈਂ ਦੋ ਦਿਨ ਚਾਂਪੁਰ ਆਈ ਵੀ ਸੀਗੀ, you know ਤਾਂ ਤੁਹਾਨੂੰ ਪਤਾ ਹੀ ਆ, ਆਪਾਂ ਕੱਲ ਬਲੌਗ ਪਾਇਆ ਸੀਗਾ ਹਨਾ, ਆਪਾਂ ਮਿਲੇ ਸੀ।
ਹਾਂ ਹੂੰ
ਬਟ ਬਾਬਾ ਜੀ ਦੀ ਦੇਖ ਲਓ ਕਿਰਪਾ ਕਿੰਨੀ, ਅੱਜ ਆਪਾਂ ਫੇਰ ਮਿਲ ਗਏ।
ਸਰਪ੍ਰਾਈਜ਼।
ਹੋਰ ਠੀਕ ਠਾਕ ਹੋ?
ਬਟ ਮੈਨੂੰ ਜਿੱਥੇ ਤੱਕ ਲੱਗ ਰਿਹਾ ਰੱਖੜੀਆਂ ਦਾ।
ਰੱਖੜੀ ਵੀ ਹੈਗੀ ਆ ਤੁਹਾਡੇ ਲਈ, ਮੈਂ ਰੱਖੜੀ ਵੀ ਲੈ ਕੇ ਆਈ ਆ। ਵੀਰ ਜੀ, ਇੱਕ ਮਿੰਟ ਫੜਿਓ। ਹਾਂ, ਇਹ ਬਚਾ ਕੇ ਬਚਾ ਕੇ ਇਹਦੇ ਤੇ ਹੱਥ ਨਾ ਰੱਖ ਦਿਓ। ਸੋ ਮੈਂ ਰੱਖੜੀ ਲੈ ਕੇ ਆਈ ਆ। ਹਾਲੇ ਤਾਂ ਤਿਉਹਾਰ ਲੇਟ ਹੈ, ਬਟ ਤੁਹਾਨੂੰ ਪਤਾ ਸਾਰੇ ਬਿਜ਼ੀ ਹੁੰਦੇ ਆ, ਤੁਸੀਂ ਵੀ ਕਿਤੇ ਨਾ ਕਿਤੇ ਗਏ ਵੇ ਹੋਣਾ ਹਨਾ।
ਹੂੰ ਹੂੰ
ਮੈਂ ਆਪਣਾ ਪਹਿਲਾਂ ਹੀ ਕਰ ਦਵਾਂ। ਮੈਂ ਕਿਹਾ ਨਾ ਧੀਏ, ਰੋ ਨਾ।
ਹੂੰ ਠੀਕ ਹੈ। ਪਹਿਲੀ ਰੱਖੜੀ ਹੈ ਨਾ?
ਸੋ
ਹਾਂ, ਜੈਸਮੀਨ ਦੀ ਬੰਨ ਹੋ ਗਈ ਮੇਰੀ।
ਭਾਈ ਇੱਥੇ ਗੰਦ ਨਹੀਂ ਪਾਉਣਾ, ਇਸ ਕਰਕੇ ਮੈਂ ਦੇਖ ਕੇ ਪਾਉਂਗੀ। ਇਹਨਾਂ ਨੇ ਵਿਚਾਰਿਆਂ ਨੇ ਮਿਹਨਤ ਕਰਕੇ ਸਫਾਈ ਕਰੀ, ਤੁਹਾਨੂੰ ਪਤਾ ਹੀ ਹੈ ਸਭ ਨੂੰ।
ਹੂੰ
ਵੈਸੇ ਤਾਂ ਬੂਆ ਭਾਣਜੀ ਭਤੀਜੀ ਦੇ ਬਣਦੀ ਹੁੰਦੀ ਆ।
ਹੂੰ
ਚਲੋ ਅਸੀਂ ਵੀ ਇੱਕੋ ਚੀਜ਼ ਆ, ਜੋ ਚ ਇਹਨਾਂ ਦੇ ਬਣਦੀ ਚਾਹੇ ਮੈਂ ਬਣਦੀ, ਬਸ ਮੈਨੂੰ ਤੁਹਾਡੇ ਆਸ਼ੀਰਵਾਦ ਦੀ ਲੋੜ ਆ, ਬਾਕੀ ਤਾਂ ਸਭ ਕੁਝ ਮਿਲੀ ਹੋ ਜਾਂਦਾ, ਠੀਕ ਨਹੀਂ?
ਕੋਈ ਫਿਰ ਇਹ ਮੈਂ ਜੈਸਮੀਨ ਨੂੰ ਗਿਫਟ ਦੇ ਰਹੀ ਹਾਂ, ਸਮੂਥਨਿੰਗ ਕਰੂੰਗੀ ਅੱਜ ਉਹਦੀ।
ਅਸੀਂ ਗਲਤ ਹੋ ਗਏ, ਤੁਸੀਂ ਸਾਨੂੰ ਸਹੀ ਰਸਤੇ ਪਰ ਲੈ ਕੇ ਆਉਣਾ। ਆਏ ਹਾਏ ਹਾਏ ਹਾਏ, ਸ਼ੁਕਰ ਹੈ ਜੀ, ਸ਼ੁਕਰ ਹੈ।
ਠੀਕ ਹੈ।
ਕੁਛ ਮੈਨੂੰ ਬਹੁਤ ਜਾਣੇ ਕਹਿੰਦੇ ਆ, ਤੂੰ ਸਲੂਨ 'ਚ ਜਾਂਦੀ ਰਹਿੰਦੀ ਆ, ਤੇਰੇ ਵਾਲਾਂ ਦਾ ਕਿਆ।
ਹਾਂ ਹਾਂ
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਇੰਨਾ ਹੈ ਨਹੀਂ ਕਰੇਜ਼ ਆ, ਪਰ ਤੁਸੀਂ ਅੱਜ ਮੇਰੇ ਵਿਊਅਰਸ ਨੂੰ ਵੀ ਬਹੁਤ ਖੁਸ਼ ਕਰਤਾ।
ਹੂੰ
Thank you so much, love you ਆ ਜਾਨੇ ਮੇਰੀ, ਤੇਰੇ ਨਾਲ ਲਵ you ਆ, ਠੀਕ ਹੈ।
ਹੂੰ
ਸੋ ਹੁਣ ਵਿੱਚ ਨੂੰ ਫੁੱਫੜ ਜੀ ਨੂੰ ਕਰਿਆ ਤਾਂ ਹੈਗਾ ਫੋਨ, ਕਹਿੰਦੇ ਮੈਂ ਵੀ ਗੇੜਾ ਮਾਰ ਕੇ ਜਾਣਾ।
ਹਾਂ ਹੂੰ ਆਣਗੇ, ਟਾਈਮ ਆਇਆ।
ਹੁਣ ਦੇਖਦੇ ਆ ਜੇ ਉਹਨਾਂ ਕੋਲ ਟਾਈਮ ਹੈਗਾ, ਕਿਉਂਕਿ ਮੇਰੇ ਵਿਊਅਰਸ ਫੁੱਫੜ ਜੀ ਨੂੰ ਬਹੁਤ ਪਸੰਦ ਕਰਦੇ ਆ।
ਉਹ ਫੁੱਫੜ ਜੀ ਤੇਰੇ ਬੂਆ ਜੀ ਕਰਕੇ ਆ।
ਅੱਛਾ, ਸਾਡੇ ਫੁੱਫੜ ਜੀ ਆ, ਇਹ ਨਹੀਂ ਗੱਲ ਕਰਨੀ ਹੈਗੀ।
ਓਹ
ਚਲੋ ਜੀ, ਹੁਣ ਆਪਾਂ ਸਟਾਰਟਿੰਗ ਕਰਦੇ ਆ, ਠੀਕ ਆ?
ਹਾਂ।
ਕਰਦੇ ਆ ਜੋ ਕੁਝ ਵੀ ਇੱਥੇ ਹੈਡ ਵਾਸ਼ ਵਗੈਰਾ ਹੋਣਾ, ਜਿਹੜਾ ਕੁਝ ਵੀ ਹੋਣਾ, ਬਾਕੀ ਵਿੱਚ ਕਸਟਮਰ ਵੀ ਆਣਗੇ, ਉਹ ਵੀ ਦਿਖਾਵਾਂਗੇ ਜੀ ਆਪਾਂ।
ਮੈਂ ਦੱਸਣਾ ਚਾਹੁੰਦੀ ਹਾਂ, ਐਕਚੁਅਲੀ ਮੇਰਾ ਜੋ ਸਟਾਫ ਹੈ ਨਾ, ਬਹੁਤ ਹੀ ਅੱਛਾ ਹੈ।
ਹੂੰ
ਇਹ ਰੇਅਰ ਹੀ ਗੱਲ ਹੁੰਦੀ ਹੈ, ਕਈ ਕਹਿੰਦੇ ਨੇ ਨਾ ਕਿ ਓਨਰ ਕਰਕੇ ਸਲੂਨ ਚੱਲਦਾ ਹੈ, ਤਾਂ ਮੇਨ ਹੈ ਓਨਰ ਸਟਾਫ ਦੋਨਾਂ ਕਰਕੇ ਹੀ, ਬੌਂਡ ਦੋਨਾਂ ਕਰਕੇ ਹੀ ਬਣਦਾ, ਤਾਂ ਸਟਾਫ ਮੇਰਾ ਬਹੁਤ ਅੱਛਾ ਹੈ।
ਹੂੰ ਕਈ ਵਾਰ ਏਦਾਂ ਹੁੰਦਾ ਸਟਾਫ ਨੂੰ ਕੰਮ ਆਉਂਦਾ ਹੋਵੇ, ਓਨਰ ਨੂੰ ਨਹੀਂ ਆਉਂਦਾ, ਤਾਂ ਫਿਰ ਉਹ ਕਹਿੰਦੇ ਇਹਨਾਂ ਨੂੰ ਕਿਹੜੇ ਪਤਾ ਲੱਗਣਾ, ਜੋ ਮਰਜ਼ੀ ਕਰ ਦੋ।
ਹਾਂ, ਬਟ ਹੂੰ ਹੂੰ
ਹੁਣ ਤੁਹਾਨੂੰ ਵੀ ਨੌਲੇਜ ਆ, ਅੱਗੇ ਜਿਹੜੇ ਉਰੇ ਦੀਦੀ ਤੇ ਵੀਰੇ ਲੱਗੇ ਉਹਨਾਂ ਵੀ ਉਹਨਾਂ ਨੂੰ ਵੀ ਨੌਲੇਜ ਆ, ਉਹ ਵੀ ਡਰਨਗੇ, ਸੌ ਵਾਰੀ ਸੋਚ ਕੇ ਕਰਨਗੇ ਜੋ ਕਰਨਗੇ।
ਡੈਫੀਨੇਟਲੀ। ਹੂੰ ਤੇ ਜੈਸਮੀਨ ਦਾ ਕੰਮ ਕਰਾਉਂਦੇ ਆ, ਫਿਰ ਵਿਊਅਰਸ ਦੱਸਣਗੇ ਵੀ ਕਿੱਦਾਂ ਦਾ ਕੰਮ ਹੋ ਰਿਹਾ ਹੈ।
ਕਿੱਦਾਂ ਦਾ ਲੱਗਿਆ ਜੀ?
ਹੂੰ।
ਮੈਂ ਭੂਤਨੀ ਬਣੀ, ਚੰਡੇਲ ਬਣੀ ਕਿ ਸੋਹਣੀ ਬਣੀ? ਚਲੋ ਜੀ, ਮੈਂ ਠੀਕ ਆ। ਮੈਂ ਇੱਧਰ ਸਾਡੇ ਵੀਰ ਜੀ, ਵੀਰ ਜੀ ਹੈਲੋ ਬੋਲ ਦੋ। ਹਾਂ, ਇਹ ਵੀਰ ਜੀ ਮੇਰਾ ਕਰਨਗੇ ਹੈਡ ਵਾਸ਼, ਕਿਉਂਕਿ ਉੱਧਰ ਬੁਆ ਹੀ ਕਹਿੰਦੇ ਕਹਿੰਦੇ ਵੀਰਾ ਲੱਗਿਆ ਹੋਇਆ ਕੰਮ, ਇਹਨੂੰ ਵੀ ਹੋਰ ਹੱਥ ਖੁੱਲਣ ਦੀ ਲੋੜ ਹੈ, ਤਾਂ ਇਸ ਕਰਕੇ ਤੂੰ ਉਹ ਵੀਰੇ ਤੋਂ ਕੰਮ ਕਰਵਾ, ਮਤਲਬ ਕਹਿਣ ਦਾ ਭਾਵ ਬਾਲਾਂ ਦਾ। ਸੋ ਹੁਣ ਆਪਾਂ ਲੱਗੇ ਆ ਜੀ ਹੇਅਰ ਵਾਸ਼ ਕਰਨ, ਦੇਖਦੇ ਆ। ਠੰਡਾਂ ਦੇ ਵਿੱਚ ਤਾਂ ਬਹੁਤ ਬੁਰਾ ਹਾਲ ਹੁੰਦਾ, ਕਿਉਂਕਿ ਠੰਡਾ ਠੰਡਾ ਪਾਣੀ ਹੁੰਦਾ, ਬਟ ਹੁਣ ਤਾਂ ਚਲੋ ਗਰਮੀ ਆ, ਹੁਣ ਤਾਂ ਕੋਈ ਇਸ਼ੂ ਨਹੀਂ ਹੈਗਾ, ਇਸ ਕਰਕੇ। ਹੂੰ ਆਵਾਂਗਾ ਠੰਡਾ ਪਾਣੀ ਪਾ ਕੇ।
ਚਲੋ ਜੀ, ਹੁਣ ਅਸੀਂ ਹੇਅਰ ਵਾਸ਼ ਕਰ ਲਈਏ ਪਹਿਲਾਂ ਫਿਰ।
ਹਾਂਜੀ।
क्या मैं बोलूँ?
ਹਾਂ ਹਾਂ, ਬੋਲੋ, ਆਪ ਕੀ ਬੋਲ ਰਹੇ ਥੇ?
ऑयल लगाया था आपने? ऑयल।
ਹਾਂਜੀ, ਮੈਂ ਆਇਲ ਲਗਾਇਆ ਸੀ ਵੀਰੇ, ਮੈਨੂੰ ਹੋ ਗਏ ਹਫਤਾ, ਸੰਡੇ ਨੂੰ ਸਿਰ ਨਹਾਈ ਸੀ ਨਾ ਮੈਂ, ਇਸ ਕਰਕੇ।
ओके, कोई बात नहीं, मैं अच्छा वॉश कर देता हूँ आपको पहले, फिर जाके क्रीम अप्लाई होएगी अच्छी।
ਹਾਂਜੀ। ਅੱਛਾ, ਤੁਸੀਂ ਇਹ ਵੀਰ ਜੀ ਉੱਪਰ ਕੀ ਲਗਾਇਆ ਵੈਸੇ ਮੇਰੇ ਵਾਲਾਂ ਦੇ?
ये शैम्पू लगाया है जीके का, रेगुलर शैम्पू है जीके ब्रांड का।
ਓਕੇ।
अब आपका वॉश करेंगे उसके बाद।
ਓਕੇ, ਠੀਕ ਹੈ। ਠੀਕ ਹੈ, ਉਹ ਮੈਨੂੰ ਮਾੜਾ ਜਿਹਾ ਨਾ ਸ਼ੋਅ ਕਰ ਦੋਗੇ ਤੁਸੀਂ ਵੀ ਆਹ ਦੇਖ ਲਓ ਵੀ ਮੈਂ ਆਹ ਸ਼ੈਂਪੂ ਲਗਾਇਆ ਹੈ, ਇਹਨੂੰ ਮੂਹਰੇ ਤੇ ਦਿਖਾ ਦਿਓ। ਹਾਂ, ਠੀਕ ਹੈ, ਓਕੇ ਡਨ। ਇਹ ਈਜ਼ੀਲੀ ਹਰ ਸ਼ਾਪ ਤੇ ਅਵੇਲੇਬਲ ਹੋ ਜਾਊਗਾ ਨਾ?
ਨਹੀਂ।
नहीं, ये काफ़ी हाई फाई ब्रांड का है, ये होता नहीं है छोटे मोटे शॉप में, ये स्पेशली होता है।
ਨਹੀਂ ਹੈ? ਹਾਂ। ਅੱਛਾ, ਇਹ ਸਪੈਸ਼ਲ ਆਰਡਰ ਤੇ ਮੰਗਾਉਣਾ ਪੈਂਦਾ। ਕਿਆ ਬਾਤ ਆ, ਠੀਕ ਆ ਭਾਈ। ਨਹੀਂ ਤਾਂ ਮੈਂ ਹੁਣੇ ਜਾਂਦੀ ਲੈ ਜਾਣਾ ਤਾਂ, ਬਟ ਤੁਸੀਂ ਕਹਿੰਦੇ ਸਪੈਸ਼ਲ ਆਰਡਰ ਤੇ ਮੰਗਾਉਣਾ ਪੈਂਦਾ ਇਹ।
जी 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 मैम।
ਠੀਕ ਹੈ ਵੀਰੇ।
गाड़ी नहीं चला रहे हैं?
ਨਾ ਨਾ, ਕੁਛ ਨਹੀਂ ਚਲਾਉਂਦੀ ਮੈਂ, ਨਾਰਮਲ ਸਕੂਟੀ ਬਸ।
स्कूटी में फिर हेलमेट पा रहे हो? सच बताना मेरे बारे में।
ਸਾਡੇ ਮੈਂ ਤੁਹਾਨੂੰ ਦੱਸਦੀ ਵੀਰੇ, ਮੇਰੀ ਸਕੂਟਰੀ ਹੈਗੀ ਆ ਇਲੈਕਟ੍ਰਿਕ, ਤਾਂ ਉਹਦੇ ਲਈ ਕਾਸੇ ਚੀਜ਼ ਦੀ ਲੋੜ ਨਹੀਂ ਹੈ।
बस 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 बस, सही बात है।
ਤੇ ਆਪਾਂ ਹੈਲਮਟ ਮੈਨੂੰ ਹੁਣ ਆਪਣੇ ਸ਼ਹਿਰ ਦੇ ਵਿੱਚ ਇੰਨੀ ਲੋੜ ਨਹੀਂ ਪੈਂਦੀ, ਤੁਹਾਨੂੰ ਸੱਚੀ ਗੱਲ ਦੱਸਦੀ ਆ ਮੈਂ। ਤੇ ਆਪਣਾ ਸਿਰ ਨਹਾ ਲਈ ਆ ਮੈਂ, ਜਿਹਨੂੰ ਸਿੱਧਾ ਕਹਿ ਦਈਏ ਤੇ ਇੰਗਲਿਸ਼ ਭਾਸ਼ਾ ਵਿੱਚ ਕਹਿ ਦਿੰਦੇ ਆਪਾਂ ਹੈੱਡ ਵਾਸ਼ ਕੀਤਾ ਹੈ। ਤੇ ਹੁਣ ਹੁਣ ਕੀ ਕਰਨਾ?
पीछे वाला बटन दबाना पड़ता है, खत्म करो।
ਤੇ ਕਹਿੰਦੇ ਆ ਹੁਣ ਇੱਕ ਵਾਰੀ ਡਰਾਇਰ ਫੇਰਨਾ।
मैम जो चीज मुझे पता, मेरे को हर चीज पता है कि जैसे मैं जो रखता हूँ तो वो भी रखूंगा, बस वो मैंने करा ही नहीं सेकंड वाली।
ਤੇ ਮੇਨਲੀ ਕਰੀਮ ਜਿਹੜੀ ਜੀ ਮੇਰੇ ਵਾਲਾਂ ਦੇ ਉੱਪਰ ਅਪਲਾਈ ਕਰਨੀ ਹੈ ਜੀ, ਉਹ ਵਿਚਾਰੀ ਪਤਾ ਨਹੀਂ ਕਿੱਥੇ ਗਈ, ਤਾਂ ਇਸ ਕਰਕੇ ਉਹ ਪਤਾ ਕਰ ਰਹੇ ਆ। ਹਾਂ, ਤੇ ਹੁਣ ਕਰੋ ਵੀਰੇ ਡਰਾਇਰ ਨਾਲ, ਮੇਰੇ ਖਾਜ ਬਹੁਤ ਹੋ ਰਹੀ ਹੈ ਇਸ ਕਰਕੇ। ਤੇ ਭਾਈ ਵਾਲ ਤਾਂ ਸੁਕਾ ਤੇ। ਵੀਰੇ, ਕਰੀਮ ਮਿਲੀ ਕਿ ਨਹੀਂ?
क्रीम अभी चाय पानी पीने गई है, नाश्ता करने गई है। अरे गुस्सा हो गया, हम यहाँ मजाक कर रहे होंगे, हमारे में गुस्सा हो जाएगा।
ਹਾਲੇ ਉਹ ਰਾਸਤੇ 'ਚ। ਬਾਈ ਨਹੀਂ ਨਹੀਂ, ਬੂਆ ਭਾਈ ਗੁ- ਬੂਆ ਨੂੰ ਗੁੱਸਾ ਹੋਇਆ ਵਾ, ਉਹ ਕਦੋਂ ਤੇ ਲੱਭ ਰਹੇ ਆ, ਅੱਧਾ ਘੰਟਾ ਹੋ ਗਿਆ ਇਹਨਾਂ ਨੂੰ ਲੱਭਦਿਆਂ ਨੂੰ।
तो मैंने तो मेरे को नहीं हमारी तो मेरे को है नहीं बात कर, मैंने तो ऐसे कुछ करा नहीं।
ਚਲੋ,
तो जो होगा
ਤੁਹਾਨੂੰ ਪਤਾ ਨਹੀਂ ਹੁਣ ਤੁਸੀਂ ਕੀ ਕਰੋ ਫਿਰ, ਖਾ ਲਿਓ ਗਾਲਾਂ ਵਿੱਚੇ ਮੈਨੂੰ ਵੀ ਸੁਣਨੀਆਂ ਪੈ ਜਾਣੀਆਂ, ਸੁਣ ਲਾਂਗੇ ਕੋਈ ਗੱਲ ਨਹੀਂ।
जैसा आपकी बुआ है।
ਹਾਂ, ਪਹਿਲਾਂ ਉਹ ਕਰੀਮ ਲਗਾਣੀ ਉਹ ਜ਼ਰੂਰੀ ਹੈ,
हाँ, पहले फर्स्ट टाइम क्रीम होगी, स्मूथनिंग मैट्रिक्स की लगाएंगे, मैट्रिक्स क्रीम, उसके बाद होएगी और उसका चेकअप के लिए रोक दिया जाएगा।
ਉਸ ਤੋਂ ਬਾਅਦ ਹਨਾ। ਹੂੰ ਹੂੰ
उसके बाद हम इसे चेक करेंगे, उसके बाद उसमें जी वेव्स बाउंड हुए हैं कि नहीं हुए हैं।
ਵੀ ਫਰਕ ਪਿਆ ਉਹ ਲਗਾਉਣ ਨਾਲ? ਹੂੰ ਹੂੰ
उसके बाद हमने फिर वॉश करना जो हो गया, फिर वॉश करते ही हमने सीधा ही ड्राई करना है, सुखाना है, फिर प्रॉपर आइनिंग करनी है। आइनिंग के बाद फिर पाँच मिनट रोक के फिर हमने करना है लॉक क्रीम ब्लू
ਠੀਕ ਹੈ ਵੀਰ ਜੀ, ਜਿੱਦਾਂ ਕਹਿੰਦੇ ਹੁੰਦੇ ਆ ਵੀ ਇਹ ਵਾਲ ਕਿੰਨੇ ਦਿਨ ਖੁੱਲੇ ਰੱਖਣੇ ਹੁੰਦੇ ਆ, ਉਵੇਂ ਦਾ ਕੋਈ ਪ੍ਰੋਸੈਸ ਹੈ?
दो दो दिन तक नॉर्मल खुले रखने होते हैं बाल, क्योंकि उसमें ये चेक करना होता है हमें अ, कि बालों में अ, दो दिन तक हम जब कवर करते हैं, नेक्स्ट टाइम वॉश कराते हैं तो उसे पानी लग के दोबारा वो आपका जो नेचुरली था बाल वैसा तो नहीं होगा कि जो हमने काम करा है वो वैसा है।
ਹਾਂ।
तो इस करके खुले रखने होते हैं और एकदम सीधे रखने होते हैं ऐसे कानों के बराबर, जिससे कहीं बैंड ना पड़े, क्योंकि उस टाइम वो काम कर रहा होता है, वो चल रहा होता है अपने बालों में।
ਅੱਛਾ, ਇਸ ਕਰਕੇ ਖੁੱਲੇ ਰੱਖਣੇ ਹੁੰਦੇ ਆ। ਹੂੰ ਹੂੰ
अब अगर उसे रोक दोगे, हाँ उसने रचना होता है, जहाँ आप उसे रोक दोगे तो वहीं वो रुक जाएगा।
ਹਾਂ, ਵਿੱਚ ਰਚਣਾ ਹੁੰਦਾ ਉਹਨਾਂ ਨੇ, ਹਾਂ ਸਮਝ ਗਈ।
तो इस करके दो दिन तक उसे चलने देना होता है।
ਓਕੇ।
फिर उसके बाद जब वॉश होता है, फिर उसके बाद हम चेक करते हैं कि बालों में स्ट्रेट है।
ਦੇਖੋ ਹੁਣ, ਹਾਂ ਮੈਂ ਤਾਂ
हाँ, फिर हमें लग जाता है पता कि अब बाल आपके कभी खराब नहीं होंगे क्योंकि अब हो चुका है।
ਜਿਵੇਂ ਕਿ ਮੈਂ ਤੁਹਾਨੂੰ ਦੱਸਦੀ ਹਾਂ, ਅੱਜ ਮੈਂ ਘਰ ਨੂੰ ਚਲ ਜਾਣਾ, ਠੀਕ ਆ, ਮੇਰੇ ਤੋਂ ਕੱਲ੍ਹ ਨੂੰ ਤਾਂ ਆਇਆ ਨਹੀਂ ਜਾਣਾ, ਤਾਂ ਮੇਰੇ ਤੇ ਘਰ ਵੀ ਵਿੱਚ ਵਾਸ਼ ਕਰ ਸਕਦੀ ਹਾਂ ਮੈਂ?
हाँ, घर पे।
ਹੂੰ
हाँ, अच्छा नहीं आया गया इधर, हाँ हो सकता है, हो सकता है, हो सकता है दो दिन बाद जो वॉश है आप उसे घर पे भी कर सकते हो।
ਹੂੰ ਮੈਂ ਉਹੀ, ਮੈਨੂੰ ਦੱਸੋ ਮਤਲਬ ਕਿੱਦਾਂ ਕਰਾਂ ਮੈਂ, ਕਿਵੇਂ ਕਰਾਂ?
जैसे कई बार क्लाइंट होते हैं हमारे जिन्हें काम करा के और बाहर निकलना होता है, और फिर वो कहते हैं खुद वॉश हो जाएगा।
ਕੈਸੇ ਵੀ? ਹਾਂ। ਹੂੰ
वॉश के लिए क्या होगा, हमारा एक प्रोफेशनल शैम्पू या, या हम आपको बता देंगे बाहर से सेल कर लो, उस शैम्पू से आपने हल्का शैम्पू लेना है, वॉश करना है दो या तीन मिनट तक, फिर निकालना है, फिर मास्क लेना है।
ਹੂੰ ਹੂੰ
मास्क को लेके मल्सीफाई अच्छी करके वेट बालों में आपको कम से कम भी दस या पंद्रह मिनट तक रखना है अच्छी तरह, जिससे वो आपका बाल और ज़्यादा जो केमिकल लगा है वो और ज़्यादा हैवी ना लग, आपके बालों पे पड़े, फिर रिपेयर होए आपका बाल बढ़िया।
ਹੂੰ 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 ਹੂੰ
फिर पंद्रह मिनट तक आपको रखना है, फिर वो और ज़्यादा रिपेयर करेगा आपका बाल करके।
ਓਕੇ।
फिर आपने ओनली पानी से रिंस करना है बढ़िया से, फिर उसके बाद टावल टैप करना है, फिर सीरम लेना है, लगाना है येलो बालों में।
ਪਾਣੀ ਨਾਲ ਧੋਣਾ ਹੈ। ਹੂੰ
ड्रायल होगा तो बेस्ट है, बहुत ज़्यादा बेस्ट। उस टाइम हमें उस टाइम हमें ड्रायल चाहिए चाहिए ठीक है जी, उस टाइम चाहिए, बाकी कभी नहीं चाहिए उस, क्योंकि उस टाइम हमारा फिर वेट हो जाता है ना बाल, ज़्यादा टाइम तक हम वेट नहीं रख सकते क्योंकि फर्स्ट फर्स्ट प्रोसीजर होता है।
ਹੈਗਾ ਡਰਾਇਰ ਹੈ। ਹੈ ਹੈ ਡਰਾਇਰ ਹੈ ਘਰ ਮੇ, ਹਾਂ। ਹੂੰ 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 ਹਾਂ, ਸਿੱਧੇ ਨਹੀਂ ਰੱਖ ਸਕਦੇ, ਹਾਂਜੀ।
फिर फ्लैट कॉम लेके सीधे सीधे स्ट्रेट करने, उसके बाद अपने बालों में देखना है, किसी को भी दिखाना कि मेरे बालों में कहीं वेव तो नहीं है, सीधे बाल है, वो आपको बता ही देगा क्योंकि आपको खुद को दिख ही रहेंगे।
ਹਾਂਜੀ। ਹਾਂ। ਹੂੰ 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 ਹੂੰ
वो कहेगा ठीक है सीधे हैं, तो समझ लो आपका प्रोसीजर पूरा ओके हो गया जी पूरा।
ਬਿਲਕੁਲ ਸਹੀ ਆ, ਆਪਣੇ ਜਿਹੜੇ ਆਪਾਂ ਨੇ ਪੈਸੇ ਲਗਾਏ ਆ ਉਹ ਫਾਇਦੇ ਚ ਆ।
हाँ वो पूरे फायदे से हैं, फिर आपका आराम से साल डेढ़ साल निकाल सकते जिस ज़्यादा
ਨਿਕਾਲ ਸਕਦੇ, ਠੀਕ ਹੈ। ਇਸ ਤਰ੍ਹਾਂ ਨਿਕਲਨੇ ਆ ਜੀ ਆਪਾਂ ਘਰ ਹੈ ਜੀ। ਇਹ ਤਾਂ ਦੋ ਪ੍ਰਕਾਰ ਦੀਆਂ ਕਰੀਮਾਂ ਜਿਹੜੀਆਂ ਤੁਸੀਂ ਦੱਸੀਆਂ ਵੀ ਉਹ ਲੈਣੀਆਂ ਜ਼ਰੂਰੀ ਆ।
जी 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 जी।
ਠੀਕ ਆ, ਪੰਦਰਾਂ ਪੰਦਰਾਂ ਮਿੰਟ ਇੱਕ ਤਾਂ ਸਿੰਪਲ ਤੁਸੀਂ ਕਹਿੰਦੇ ਹੋ, ਇੱਕ ਤਾਂ ਮਾਸਕ ਲਗਾਉਣਾ ਹੈ।
एक था शैम्पू है, मैं बता देता हूँ, एक शैम्पू है पहले का शैम्पू तो दो या तीन मिनट तक लेना है, झाग बन के उसके निकाल देना जैसे घर पे करते हो आप नॉर्मल शैम्पू।
ਹੂੰ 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 ਹੂੰ
उसके बाद हमने लेना मास्क। मास्क क्या लेना है, अ, जैसे हम फेस वॉश करते हैं ना, उससे थोड़ा ज़्यादा लेके एक गुत इतनी पोनी ले लो। पहले आपको प्रॉपर ही बता रहा हूँ, इतना लिया, यहाँ से आपने करना है ऐसे ऐसे, फिर क्या करना है, हाँ जी, जैफरी फिंगर लेनी है, ऐसे ऐसे करके, फिर ये ऐसे, फिर सारे बस बस बाल भी नहीं पहनने।
हम्म, थोड़े से बाल ले लो। हाँ जी। हम्म। ਜਿਵੇਂ ਸਪਾ ਕਰਦੇ ਹਾਂ। ਹੂੰ। ਵਾਲ ਵੀ ਨਹੀਂ ਪੈਣ ਦੇਣੇ ਵਾਲਾਂ 'ਚ। ਹਾਂਜੀ।
ज़्यादातर हुआ तो एक कॉम ले लेना बड़े दांतों वाली, उसको खोल के और फिर गुत कर लो, ऐसे छोड़ दो, गुत नहीं करनी, खोलनी है।
ਹੂੰ।
जितनी कॉम चलाओगे सारे बालों में आपको मिल जाएगी।
ਠੀਕ ਹੈ।
हमें कॉम क्यों चलानी कि सारे बालों में हमारे क्रीम लग जाए, लग लगन लग जाए, ये चीज़ है, लग जाएगी।
ਕਰੀਮ ਲੱਗਣ ਦੀ ਗੱਲ ਕਹਿ ਰਹੇ ਹੋ? ਹਾਂ।
फिर आप वो पानी से निकाल लो, सीरम लगा लो, आपका बाल प्रॉपर वहाँ तक पहुँच जाए।
ਹੂੰ। ਠੀਕ ਬਾਤ। ਅਭੀ ਕਰੀਮ ਕੋ ਫੋਨ ਕਰੋ, ਜਲਦੀ ਆਏ ਨਾ। ਲੋ ਜੀ, ਬੂਆ ਜੀ ਨੂੰ ਮਿਲ ਗਈ ਆ ਕਰੀਮ। ਕਰੀਮ ਵਿਚਾਰੀ ਵਿਹਲੀ ਹੋ ਕੇ ਆ ਗਈ। ਵੀਰਾ ਕਹਿੰਦਾ ਉਹ ਚਾਹ ਪਾਣੀ ਪੀਣ ਗਈ ਹੋਈ ਆ। ਤੇ ਹੁਣ ਲੱਗੇ ਆਂ ਜੀ ਸਟਾਰਟ ਕਰ, ਦੇਖਦੇ ਆ ਨਾਲ ਦੀ ਨਾਲ। ਕਰ ਲਈ ਸੀਗੀ ਜੀ ਅਪਲਾਈ, ਫਿਰ ਉਸ ਤੋਂ ਬਾਅਦ ਚੈੱਕ ਕੀਤਾ, ਪੰਜ ਛੇ ਬਾਲਾਂ ਦਾ ਕਤਲ ਕੀਤਾ ਗਿਆ ਕਿਉਂਕਿ ਉਹ ਚੈੱਕ ਕਰਨੇ ਸੀ ਇਸ ਕਰਕੇ। ਤੇ ਹੁਣ ਬਸ ਇਹਨੂੰ ਚੰਗੀ ਤਰ੍ਹਾਂ ਇਹਨਾਂ ਦੇ ਧੋਣਾ ਹੈ, ਫਿਰ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਵੀ ਨਾਲ ਦੀ ਨਾਲ ਦੇਖ ਲਾਂਗੇ ਕੀ ਕੁਝ ਹੁੰਦਾ ਹੋ ਗਿਆ ਜੀ। ਕਿੰਨੇ ਪਿਆਰਿਆਂ ਦੇ ਨਾਲ ਕੀਤਾ। ਲਾਸਟ 'ਚ ਅਸੀਂ ਲਗਾਇਆ ਸੀਰਮ। ਸੋ ਬਹੁਤ ਸੋਹਣੇ ਵਾਲ ਬਣ ਗਏ ਮੇਰੇ। Thank you so much, ਮੈਨੂੰ ਰੱਖੜੀ ਬੰਨਣ ਦਾ ਗਿਫਟ ਮਿਲਿਆ। ਬਾਬਾ ਜੀ ਕਰੇ ਏਦਾਂ ਹੀ ਅਸੀਂ ਤੁਹਾਡੇ ਦਿਲ 'ਚ ਬਸੇ ਰਹੀਏ। ਸਹੀ ਨਹੀਂ ਗੱਲ? ਰਾਈਟ, ਕਟਿੰਗ ਨਹੀਂ ਕਰਨੀ ਹੈਗੀ, ਬਸ ਏਦਾਂ ਹੀ ਠੀਕ ਆ। ਵੈਰੀ ਗੁੱਡ ਕੁੜੀਆ, very good, thank you so much.
ਇਹ ਫਾਈਨਲ ਰਿਜ਼ਲਟ ਹੈ ਜੈਸਮੀਨ ਦਾ ਵਾਲਾਂ ਦਾ। ਇਹ ਕਰ ਲੈ ਕਲਾਇੰਟ।
ਮੇਰੇ ਵੀ ਕੱਟੇ ਕਿਸੇ ਦੇ ਕੱਟੇ ਸੀਗੇ।